ਜਿੰਨੀਆਂ ਵੀ ਮੇਰੀਆਂ ਧੀਆਂ ਪੈਣਾ ਵੀਡੀਓ ਅੱਗੇ ਕਰ ਦਿਓ ਇਹ ਸਿਰਫ ਮੇਰੇ ਪੁੱਤਰ ਭਤੀਜਾਂ ਵਾਸਤੇ ਆ ਆ ਇੱਕ ਤੁਹਾਡੇ ਲਈ ਪੁੱਤਰ ਭਤੀਜੋ ਤੋਹਫਾ ਲੈ ਕੇ ਆਇਆ ਯੂਰਪ ਵਾਲਿਓ ਤੁਹਾਡੀ ਜ਼ਿੰਦਗੀ ਬਦਲ ਸਕਦੇ ਆ ਚਾਚੇ ਦੇ ਪੁੱਤਰ ਭਤੀਜੇ ਚਾਚੇ ਨਾਲ ਸਲਾਹ ਕਰ ਸਕਦੇ ਆ ਕਿ ਆ ਜੋ ਮੇਰੇ ਹੱਥ ਵਿੱਚ ਸਮਾਨ ਆ ਇਹਦ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਆ ਸਕਦੀਆਂ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ ਉਹ ਟੱਕਰਾ ਮਾਰਨ ਦੀ ਕੋਈ ਲੋੜ ਨਹੀਂ 16-16 ਘੰਟੇ ਕੰਮ ਕਰਦੇ ਆ ਸਰੀਰ ਵਿੱਚ ਉਹ ਪਾਵਰਾਂ ਨਹੀਂ ਰਹਿੰਦੀਆਂ ਟੈਨਸ਼ਨਾਂ ਲੈ ਲੈ ਕੇ ਆਪਣਾ ਆਪ ਖਤਮ ਕਰ ਲਿਆ ਬਹੁਤ ਸਾਰੇ ਵੀਰ ਜਿਹੜੇ ਆ ਅੰਦਰ ਖਾਤੇ ਸੰਘਦੇ ਰਹਿੰਦੇ ਆ ਕਿ ਉਹ ਮਰਦਾਨਾ ਕਮਜ਼ੋਰੀ ਨਹੀਂ ਰਹੀ ਕਿ ਜਿੱਦਾਂ ਸਾਡੇ ਬਜ਼ੁਰਗ 10-12-12 ਬੱਚੇ ਸੀਗੇ ਚੰਗੀਆਂ ਖਰਾਕਾਂ ਖਾਂਦੇ ਘਰ ਦੀਆਂ ਖਰਾਕਾਂ ਖਾਂਦੇ ਇੱਥੇ ਆ ਕੇ ਅਸੀਂ ਤਲੀਆਂ ਚੀਜ਼ਾਂ ਖਾਂਦੇ ਆ ਪੁੱਠੀਆਂ ਸਿੱਧੀਆਂ ਚੀਜ਼ਾਂ ਖਾਂਦੇ ਆ ਤੇ ਬਾਬਿਓ ਜਿਹੜੀ ਮਰਦਾਨਾ ਕਮਜ਼ੋਰੀ ਉਹ ਖਤਮ ਹੋ ਚੁੱਕੀ ਆ ਇਥੋਂ ਤੱਕ ਵੀ ਕਈ ਐਦਾਂ ਦੇ ਵੀ ਭਰਾ ਫੋਨ ਕਰਦੇ ਵੀ ਸਾਡਾ ਮਨ ਹੀ ਨਹੀਂ ਕਰਦਾ ਕਿ ਅਸੀਂ ਕੋਈ ਅੱਗੇ ਬੱਚਾ ਪੈਦਾ ਕਰੀਏ ਜਾਂ ਗੱਲਾਂ ਇਹ ਖੁੱਲ ਕੇ ਕਰਨ ਵਾਲੀਆਂ ਜ਼ਰੂਰੀ ਆ ਤੇ ਮੇਰੇ ਵੀਰ ਇਹ ਚੀਜ਼ਾਂ ਦਾ ਕਿੰਨੇ ਵੀ ਬਿਮਾਰੀਆਂ ਆਉਣ ਤੋਂ ਬਾਅਦ ਸਰੀਰ ਤੇ ਬਹੁਤ ਮਾੜਾ ਅਸਰ ਪਿਆ ਪਰ ਇਹਨਾਂ ਚੀਜ਼ਾਂ ਦਾ ਕੋਈ ਹੱਲ ਹੈ ਕਿੰਨੇ ਆਪਣੇ ਦੇਸੀ ਦਵਾਈਆਂ ਵਾਂ ਕਿੰਨੇ ਆਪਣੇ ਹਕੀਮ ਹੁੰਦੇ ਸੀ ਬੰਦੇ ਨੂੰ ਤਗੜਾ ਕਰ ਦਿੰਦੇ ਸੀ ਸਰੀਰ ਨੂੰ ਪਾਵਰਾਂ ਲਿਆ ਦਿੰਦੇ ਸੀ ਜੇ ਕਿਸੇ ਮੇਰੇ ਵੀਰ ਨੂੰ ਇਦਾਂ ਦੀ ਸਰੀਰਕ ਪ੍ਰੋਬਲਮ ਆ ਮਰਦਾਨਾ ਕਮਜ਼ੋਰੀਆ ਮੰਨ ਨਹੀਂ ਕਰਦਾ ਜਾਂ ਮਤਲਬ ਕਹਿ ਸਕਦੇ ਨੇ ਕਿ ਆਪਣੇ ਘਰ ਵਿੱਚ ਲੜਾਈ ਪਈ ਆ ਤਲਾਕ ਹੋਣ ਤੱਕ ਗਿਆ ਤੇ ਬਾਬੇ ਉਹ ਕਿਸੇ ਨੇ ਘਰ ਨਹੀਂ ਬਚਾਉਣਾ ਹਰ ਮੁਸ਼ਕਲ ਦਾ ਡਾਕਟਰਾਂ ਕੋਲ ਹੱਲ ਹੈਗਾ ਤੇ ਆ ਸਾਡੇ ਤੋਂ ਪੰਜਾਬ ਤੋਂ ਦਵਾਈ ਆਈ ਆ ਜਿਹਦੇ ਖਾਣ ਦੇ ਨਾਲ ਤੁਹਾਡੇ ਸਰੀਰਕ ਸੀਰੀ ਵਿੱਚ ਹਰ ਤਾਕਤ ਭਰੀ ਜਾਊਗੀ ਬਾਈ ਹੁੰਦੀ ਕਹਿੰਦੇ ਵੀ ਅਸੀਂ 100% ਗਾਰੰਟੀ ਦਿੰਨੇ ਆਂ ਦੇਸੀ ਦਵਾਈ ਪਹਿਲਾਂ ਤਾਂ ਕਹਿੰਦੇ ਜਰਮਨ ਪਹੁੰਚਦੀ ਨਹੀਂ ਗੀ ਯੂਰਪ ਪਹੁੰਚਦੀ ਨਹੀਂ ਗੀ ਆਹ ਦੇਖ ਲਓ ਵੀ ਅੱਜ ਇਹ ਡੱਬਾ ਆਇਆ ਇਹ ਡੱਬਾ ਮੈਂ ਤਾਂ ਤੁਹਾਨੂੰ ਦਿਖਾ ਰਿਹਾ ਕਿ ਮੈਨੂੰ ਗਿਫਟ ਭੇਜ ਆ ਪਾਦੀ ਨੇ ਵੀ ਤੁਸੀਂ ਆਪਣੇ ਤਰੀਕੇ ਨਾਲ ਸਾਰਿਆਂ ਨੂੰ ਸਮਝਾ ਦਿਓ ਕਿ ਇਹ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਮੈਂ ਤੁਹਾਡਾ ਨੰਬਰ ਪਾ ਦਿੰਦਾ ਤੇ ਸੰਗਰੂਰ ਤੇ ਪਟਿਆਲੇ ਤੋਂ ਤੁਸੀਂ ਇਹ ਆਹ ਜਿਹੜਾ ਤਮਾਕਾ ਖਰੀਦ ਸਕਦੇ ਆ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਲਿਆ ਸਕਦੇ ਆ ਉੱਤੇ ਭਾਜੀ ਉਹਨਾਂ ਦਾ ਮੈਂ ਨੰਬਰ ਪਾ ਰਿਆਂ ਤੇ ਜੇ ਕੋਈ ਕਾਇਦ ਹੋਵੇ ਉਹਨਾਂ ਨੂੰ ਵੀ ਚਾਚੇ ਬਟਾਲੇ ਵਾਲੇ ਦੀ ਵੀਡੀਓ ਵੇਖ ਕੇ ਦੇਸੀ ਹੈਲਪ ਵਾਲਿਆਂ ਦੀ ਤੇ ਮੈਂ ਦਵਾਈ ਲੈਣ ਗੰਦ ਕਿੰਨੇ ਵੀ 40% ਤੁਹਾਨੂੰ ਰਾਬਟ ਕਰ ਦੇਣਗੇ ਸਸਤੀ ਕਰ ਦੇਣਗੇ ਜੌਰਪ ਵਿੱਚ ਕਹਿੰਦਾ ਡਿਲੀਵਰੀਆਂ ਨਹੀਂ ਪਹੁੰਚਦੀਆਂ ਆ ਵੇਖੋ ਬਾਬੇ ਅੱਜ ਪੈਕੇਟ ਆਇਆ ਚਲੋ ਅਸੀਂ ਵੀ ਹੁਣ ਕੰਮਕਾਰ ਕਰਦੇ ਹਾਂ ਇਹਦੇ ਦੋ ਚਮਚੇ ਇੱਕ ਸਵੇਰੇ ਇੱਕ ਸ਼ਾਮੀ ਜਰੂਰ ਖਾਵਾਂਗੇ ਪਰ ਮੇਰੇ ਪੁੱਤਰ ਪਤੀ ਜੋ ਸੰਗਣ ਨਾਲੋਂ ਸ਼ਰਮਾਉਣ ਨਾਲੋਂ ਇਹ ਕੁਦਰਤੀ ਬਣਾਈ ਹੋਈ ਚੀਜ਼ ਆ ਦਾਦਿਆਂ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਸਾਡਾ ਹਨਾ ਸਾਰਾ ਸਿਸਟਮ ਵਿਆਹਤ ਜ਼ਿੰਦਗੀ ਵਿੱਚ ਖੁਸ਼ੀ ਆ ਸਕਦੀ ਹੈ ਤੁਹਾਡੇ ਸਰੀਰ ਨੂੰ ਤਾਕਤ ਆ ਸਕਦੀ ਹੈ ਤੇ ਸਾਡੇ ਕੁਲਵੰਤ ਭਾਜੀ ਆ ਉਥੋਂ ਜਿਨ੍ਹਾਂ ਨੇ ਆ ਸਾਨੂੰ ਤੋਹਫਾ ਭੇਜਿਆ ਤੁਸੀਂ ਆ ਦੇਖ ਲਓ ਸਾਰਾ ਐਡਰੈਸ ਵੀ ਉੱਤੇ ਲਿਖਿਆ ਆ ਅਗਰ ਮਗਾਉਣਾ ਚਾਹੁੰਦੇ ਆ ਤੇ ਉੱਤੇ ਦੇਸੀ ਹੈਲਪ ਵਾਲਿਆਂ ਕੋਲ ਹੈਲਥ ਵਾਲਿਆਂ ਕੋਲ ਮਗਾ ਕੇ ਤੇ ਬਾਬਿਓ ਤੁਸੀਂ ਇਹਨੂੰ ਜੂਸ ਕਰ ਸਕਦੇ ਆ ਅੱਗੇ ਵੀ ਬਹੁਤ ਸਾਰੇ ਭਰਾ ਮਗਾਉਂਦੇ ਆ ਤੇ ਬਹੁਤ ਸਨੇਂ ਦੀ ਇਹ ਗੱਲ ਹੁੰਦੀ ਆ ਇਹ ਸਾਨੂੰ ਅੱਜ ਲਈ ਨਹੀਂ ਪਹੁੰਚੀ ਆਹ ਦੇਖੋ ਇਹਨੂੰ ਖੋਲ ਕੇ ਕੱਲ ਪਰਸੋਂ ਤੱਕ ਤੁਹਾਨੂੰ ਦੱਸਾਂਗੇ ਵੀ ਬਾਬੇਓ ਇਹਦੇ ਵਿੱਚ ਕਿੰਨੀਆਂ ਤਾਕਤਾਂ ਵਾ ਕੀ ਕੀ ਇਹਦੇ ਵਿੱਚ ਪਾਇਆ ਵਾ ਸਲਾਹ ਲੈਣੀ ਕੋਈ ਮਾੜੀ ਚੀਜ਼ ਨਹੀਂ ਉੱਤੇ ਨੰਬਰ ਪਾਇਆ ਸਲਾਹ ਲਲੋ ਆਰਡਰ ਕਰਨਾ ਜਰਮਨ ਆਸਟਰੀਆ ਸਪੇਨ ਕਿਤੇ ਵੀ ਕਰਨਾ ਮੇਰੇ ਪੁੱਤਰ ਪਤਨੀ ਜੋ ਚਾਚੇ ਤੋਂ ਸੰਗੜਨੀ ਕੋਈ ਲੋੜ ਨਹੀਂ ਉਹ ਇਸ ਕਰਕੇ ਵੀ ਜੇ ਢਿੱਡ ਪੀੜ ਹੁੰਦੀ ਓਦੀ ਗੋਲੀ ਆ ਸਿਰ ਪੀੜ ਹੁੰਦੀ ਓਦੀ ਗੋਲੀ ਆ ਹਰ ਇੱਕ ਚੀਜ਼ ਦੀ ਗੋਲੀ ਹੁੰਦੀ ਆ ਤੇ ਇਹ ਬਾਈ ਦੇਸੀ ਤਰੀਕੇ ਨਾਲ ਐ ਕੰਮ ਸ਼ਾਰਫ ਕਰਕੇ ਇਹ ਚੀਜ਼ਾਂ ਬਣਾ ਕੇ ਅਮਰੀਕਾ ਕੈਨੇਡਾ ਇੰਗਲੈਂਡ ਪਹੁੰਚਾਉਂਦੀਆਂ ਤਗੜੇ ਹੋ ਜੋ ਸ਼ਰੀਰ ਨੂੰ ਡੋਲਸ਼ ਵਾਲੇ ਐ ਤਗੜੇ ਕਰ ਲੋ ਹਰ ਇੱਕ ਤਾਕਤ ਇਹਦੇ ਵਿੱਚ ਮੈਂ ਕਹਿੰਨਾ ਬਰੂਦ ਦੀ ਸਰੰਗੀ ਤੁਹਾਡੇ ਹੱਥ ਲੱਗ ਗਈ ਆ ਵੀ ਜੇ ਇਹਨੂੰ ਵਰਤੋ ਤੇ ਜ਼ਿੰਦਗੀ 'ਚ ਨਜ਼ਾਰਾ ਲਾਓ ਬਾਕੀ ਹੋਈ ਗਲਤੀ ਮਾਫ਼ ਵੀਡੀਓ ਵਾਸਤੇ ਸ਼ੇਅਰ ਕਰਿਓ ਤੇ ਭਾਈ ਨਾਲ ਦਾ ਮਨ ਨੰਬਰ ਕੁਲਵੰਤ ਦਾ ਪਾ ਤੰਨਾ ਵਾ ਦੇਸੀ ਹੈਲਥ ਵਾਲਿਆਂ ਦੀ ਇਹ ਚੀਜ਼ ਬਣੀ ਹੋਈ ਆ 100% ਕਹਿੰਦੇ ਸਾਡੀ ਗਰੰਟੀ ਆ ਜੇ ਤੁਹਾਨੂੰ ਡੀਐਚਐਲ ਕਰਕੇ ਉਥੇ ਭੇਜਾਂਗੇ